ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। ਪਿਆਰੇ ਭਗਤੋ, ਮੈਨੂੰ ਮੇਰੇ ਭੈਣ ਭਾਈਆਂ ਨੇ, ਸੱਜਣਾ ਮਿੱਤਰਾਂ ਨੇ ਮੈਸੇਜ ਛੱਡਿਆ, ਫੋਨ ਕੀਤਾ ਕਿ ਬਾਬਾ ਜੀ ਤੁਸੀਂ ਭੈਰੋਂ ਸਰਕਾਰ ਦਾ ਵੀ ਕੋਈ ਕੀਲ ਮੰਤਰ ਪਾਵੋ, ਜਿਹਦੇ ਨਾਲ ਅਸੀਂ ਆਪਣਾ ਘਰ ਨੂੰ ਕੀਲ ਕਰ ਸਕੀਏ, ਆਪਣਾ ਬਚਾਅ ਕਰ ਸਕੀਏ। ਮੈਂ ਭੈਰੋਂ ਬਾਬੇ ਦੇ ਜਾਪ ਦਾ, ਕੀਲ ਮੰਤਰ ਦਾ ਮੈਂ ਵੀਡੀਓ ਪਾਉਣ ਲੱਗਾ ਆ। ਤੁਸੀਂ ਧਿਆਨ ਨਾਲ ਸੁਣਨੀ ਆ, ਸੁਣ ਕੇ ਲਾਭ ਉਠਾਇਓ। ਇਹ ਭੈਰੋਂ ਬਾਬਾ ਪੀਰ ਸੁਲੇਮਾਨ ਪੈਗੰਬਰ ਦਾ ਪੁੱਤਰ ਆ, ਬਹੁਤ ਹੀ ਸ਼ਕਤੀਸ਼ਾਲੀ ਆ। ਸ਼ਕਤੀਸ਼ਾਲੀ ਤਾਂ ਜਿੰਨਾ ਕੁ ਆਪਾਂ ਅੰਦਾਜ਼ਾ ਲਾ ਲਈਏ ਉਸ ਤੋਂ ਵੱਧ ਸ਼ਕਤੀਸ਼ਾਲੀ ਆ, ਕਿਉਂਕਿ ਪੀਰ ਸੁਲੇਮਾਨ ਦਾ ਪੁੱਤਰ ਹੋਣ ਦੇ ਕਾਰਨ ਪੀਰ ਸੁਲੇਮਾਨ ਜੋ ਉਹ ਭੂਤ ਚੜੇਲਾਂ ਜਿੰਨਾਂ ਖਮੀਸਾਂ ਮੜੀਆਂ ਮਸਾਣੀਆਂ ਦਾ ਪੀਰ ਆ। ਜਦੋਂ ਕੋਈ ਕਸਰ ਕਿਸੇ ਦੇ ਸਿਰ ਆ ਜਾਂਦੀ ਆ ਤੇ ਉਹਨੂੰ ਪੀਰ ਸੁਲੇਮਾਨ ਦੀ ਕਸਮ ਦਿੱਤੀ ਜਾਂਦੀ ਆ। ਉਹ ਜਦੋਂ ਪੀਰ ਸੁਲੇਮਾਨ ਦੀ ਕਸਮ ਖਾ ਲੈਂਦੇ ਆ, ਭੂਤ ਚੜੇਲ ਮੜੀ ਮਸਾਣੀ ਦੈਨ ਦਾਨਵ ਜੋ ਵੀ ਹੁੰਦੀ ਆ, ਤੇ ਉਹ ਦੁਬਾਰਾ ਉਸ ਬੰਦੇ ਦੇ ਪ੍ਰਵੇਸ਼ ਨਹੀਂ ਕਰਦੇ। ਇਹ ਪੀਰ ਸੁਲੇਮਾਨ ਇਹਨਾਂ ਦਾ ਪੀਰ ਆ ਭੂਤਾਂ ਚੜੇਲਾਂ ਦਾ। ਤਾਂ ਭੈਰੋਂ ਬਾਬਾ ਜਿਹੜਾ ਆ, ਇਹ ਵੈਸੇ ਤਾਂ ਭੈਰੋਂ ਬਹੁਤ ਹੋਏ ਆ, ਮੈਂ ਸੁਲੇਮਾਨ ਪੈਗੰਬਰ ਦਾ ਜਿਹੜਾ ਪੁੱਤਰ ਭੈਰੋਂ ਬਾਬਾ ਆ, ਇਹ ਬਹੁਤ ਸ਼ਕਤੀਸ਼ਾਲੀ ਹੋਇਆ। ਮੈਂ ਇਹਦੇ ਨਾਮ ਦਾ ਸ਼ਬਦ ਕਲਾਮ ਪਾਉਣ ਲੱਗਾ ਆ, ਕੀਲ ਜਾਪ। ਤੁਸੀਂ ਜੇ ਮੈਨੂੰ ਇਦਾਂ ਹੀ ਪਿਆਰ ਸਤਿਕਾਰ ਦਿੰਦੇ ਜਾਓਗੇ ਤਾਂ ਮੈਂ ਤੁਹਾਡੀਆਂ ਹਰ ਫਰਮਾਇਸ਼ਾਂ ਤੇ ਵੀਡੀਓ ਪਾਵਾਂਗਾ। ਇਹ ਸ਼ਬਦ ਤੁਸੀਂ ਸਰਚ ਕਰਕੇ ਦੇਖ ਲਿਓ, ਇਹ ਤੁਹਾਨੂੰ ਕਿਤਾਬੀ ਨਹੀਂ, ਇਹ ਸਾਨੂੰ ਜੋ ਵੀ ਸਾਧੂ ਸੰਤ ਮਸਤ ਲੋਕਾਂ ਤੋਂ, ਫਕਰਾਂ ਫਕੀਰਾਂ ਤੋਂ ਮਿਲੇ ਹੋਏ ਆ, ਮੈਂ ਉਹੀ ਤੁਹਾਨੂੰ ਦੱਸ ਰਿਹਾ ਆ। ਅਸੀਂ ਅਜਮਾਏ ਹੋਏ ਆ, ਤੁਸੀਂ ਅਜਮਾ ਕੇ ਦੇਖਣਾ, ਤੁਹਾਨੂੰ ਫਾਇਦਾ ਹੋਊਗਾ ਇਸ ਚੀਜ਼ ਦਾ। ਭੈਰੋਂ ਸਰਕਾਰ ਦੀ ਤਾਕਤ ਬਹੁਤ ਆ। ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ। ਜੇ ਤੁਸੀਂ ਲਾਈਕ ਕਰੋਗੇ, ਕਮੈਂਟ ਕਰਕੇ ਮੈਨੂੰ ਦੱਸੋਗੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤਾਂ ਮੈਂ ਫਿਰ ਤੁਹਾਡੀ ਹੋਰ ਵੀ ਵੀਡੀਓ ਤੁਹਾਡੀ ਮਨਪਸੰਦ ਦੀ ਪਾਵਾਂਗਾ, ਜਿੱਦਾਂ ਜਿੱਦਾਂ ਦੀਆਂ ਤੁਹਾਨੂੰ ਵੀਡੀਓ ਚਾਹੀਦੀਆਂ। ਜਦੋਂ ਵੀ ਸਾਡਾ ਟਾਈਮ ਲੱਗਦਾ ਆ, ਮੈਂ ਉਦੋਂ ਵੀਡੀਓ ਪਾ ਦਿੰਦਾ ਆ। ਵੈਸੇ ਅਸੀਂ ਆਪਣੇ ਕੰਮ ਵਿੱਚ ਹੀ ਬਹੁਤ ਬਿਜੀ ਆ। ਠੀਕ ਆ ਜੀ, ਤੁਸੀਂ ਹੁਣ ਧਿਆਨ ਦੇ ਨਾਲ ਇਹ ਜਾਪ ਨੂੰ ਸੁਣਨਾ ਆ। ਇਸ ਭੈਰੋਂ ਬਾਬੇ ਦੇ ਨਾਂ ਦੀ ਜੇ ਤੁਸੀਂ ਚਾਹੋ ਤਾਂ ਸ਼ਰਾਬ ਵੀ ਦੇ ਸਕਦੇ ਆ, ਦੋ ਲੱਡੂ ਵੀ ਦੇ ਸਕਦੇ ਆ। ਠੀਕ ਆ ਜੀ।
ਜੋ ਇਹਦੀ ਭੇਟਾ ਆ। ਤਾਂ ਪੀਰ ਸੁਲੇਮਾਨ ਦੇ ਨਾਂ ਦੀ ਤੁਸੀਂ ਨਿਆਜ਼ ਦੇਣੀ ਆ। ਨਿਆਜ਼ ਨਹੀਂ ਦੇ ਸਕਦੇ ਤਾਂ ਬੇਸਣ ਦਾ ਪ੍ਰਸ਼ਾਦ ਦੇ ਦਿਓ, ਲੱਡੂਆਂ ਦਾ ਪ੍ਰਸ਼ਾਦ ਉਹਦਾ ਨਾਂ ਦਾ ਤੁਸੀਂ ਦੇ ਦੇਣਾ ਆ। ਜਿਸ ਘਰ ਦੇ ਵਿੱਚ ਤੁਸੀਂ ਇਹ ਪਾਠ ਕਰਨਾ ਆ, ਇਸ ਪਾਠ ਦੇ ਨਾਲ ਤੁਸੀਂ ਧੂਪ ਵੀ ਪੜ੍ਹ ਕੇ ਦੇ ਸਕਦੇ ਆ, ਤੁਸੀਂ ਜਲ ਵੀ ਕਰਕੇ ਦੇ ਸਕਦੇ ਆ, ਲੌਂਗ ਇਲਾਇਚੀਆਂ ਵੀ ਪੜ੍ਹ ਕੇ ਦੇ ਸਕਦੇ ਆ, ਧਾਗਾ ਤਬੀਤ ਰੱਖ ਵੀ ਬਣਾ ਕੇ ਦੇ ਸਕਦੇ ਆ। ਜਲ ਦੇ ਨਾਲ ਜੋ ਮਰੀਜ਼ ਆ ਉਹ ਨਹਾਵੇ, ਜਲ ਨੂੰ ਪੀਵੇ, ਘਰ 'ਚ ਛਿੱਟਾ ਦੇਵੋ ਤੇ ਮਾੜੀ ਸ਼ੈ ਘਰ ਦੇ ਵਿੱਚ ਚਲ ਜਾਊਗੀ। ਤੇ ਘਰ ਦੇ ਵਿੱਚ ਸੁੱਚਮ ਰੱਖਣੀ ਆ ਤੁਸੀਂ। ਇਹ ਪਾਠ ਤੁਸੀਂ ਜੇ ਮੇਰੀ ਭੈਣ ਇੱਕੀ ਦਿਨ ਕਰ ਸਕਦੀ, ਜੇ ਭੈਣ ਕਿਸੇ ਨੇ ਮਾਤਾ ਭੈਣ ਨੇ ਮਾਤਾ ਭੈਣ ਨੇ ਕਰਨਾ ਤਾਂ ਉਹ ਇੱਕੀ ਦਿਨ ਕਰ ਸਕਦੀ ਆ, ਟਾਈਮ ਬੰਨ੍ਹ ਕੇ। ਜੇ ਮੇਰੇ ਵੀਰ ਨੇ ਕਰਨਾ ਉਹ ਇਕਤਾਲੀ ਦਿਨ ਕਰੇ। ਇਹ ਸ਼ਨੀਵਾਰ ਤੋਂ ਵੀ ਸ਼ੁਰੂ ਕਰ ਸਕਦੇ ਆ ਤੁਸੀਂ ਤੇ ਐਤਵਾਰ ਤੋਂ ਵੀ ਸ਼ੁਰੂ ਕਰ ਸਕਦੇ ਆ ਪਾਠ ਨੂੰ। ਟਾਈਮ ਤੁਸੀਂ ਆਪਣੀ ਮਨਪਸੰਦੀ ਦਾ ਰੱਖ ਲੈਣਾ ਵੀ ਤੁਹਾਨੂੰ ਕਿਹੜਾ ਟਾਈਮ ਈਜੀ ਵਧੀਆ ਲੱਗਦਾ ਆ, ਤੁਸੀਂ ਉਸ ਟਾਈਮ ਤੋਂ ਪਾਠ ਸ਼ੁਰੂ ਕਰ ਦੇਣਾ ਆ। ਇਹ ਪਾਠ ਕਰਦੇ, ਸੇਵਾ ਕੱਢਦੇ ਕਿਸੇ ਦੇ ਨਾਲ ਗੱਲ ਨਹੀਂ ਕਰਨੀ। ਤੁਸੀਂ ਪੂਰਬ ਵੱਲ ਨੂੰ ਮੂੰਹ ਕਰਕੇ ਪਾਠ ਕਰਨਾ ਆ ਜਾਂ ਪੱਛਮ ਵੱਲ ਨੂੰ ਪਾਠ ਕਰਨਾ ਆ। ਕੋਲ ਪਾਣੀ ਦਾ ਗਲਾਸ ਰੱਖਣਾ। ਪਹਿਲੇ ਦਿਨ ਜਦੋਂ ਤੁਸੀਂ ਪਾਠ ਕਰਨਾ ਤੇ ਦੋ ਲੱਡੂ ਜ਼ਰੂਰ ਬੂੰਦੀ ਵਾਲੇ ਰੱਖਣੇ ਆ, ਉਹ ਸਵੇਰ ਨੂੰ ਕਿਸੇ ਦਰਵੇਸ਼ ਨੂੰ ਦੇ ਦੇਣੇ ਆ। ਫਿਰ ਸਿਰਫ ਤੁਸੀਂ ਦੀਵਾ ਤੇ ਧੂਫ ਰੱਖਣਾ ਆ ਤੇ ਪਾਣੀ ਦਾ ਗਲਾਸ ਕੋਲ ਰੱਖਣਾ, ਪਾਣੀ ਪੀ ਲਿਆ ਕਰਨਾ। ਦੀਵਾ ਜਦੋਂ ਜਾ ਕੇ ਬੁਝ ਜਾਂਦਾ ਆ, ਦੂਸਰੇ ਦਿਨ ਦੀਵੇ ਨੂੰ ਉਸ ਨੂੰ ਹੀ ਪਾਣੀ ਨਾਲ ਧੋਣਾ, ਸੁੱਚਾ ਕਰਨਾ, ਸੁੱਚਾ ਕਰਕੇ ਨਵੀਂ ਬੱਤੀ ਪਾ ਕੇ ਤੁਸੀਂ ਜਗਾਉਣਾ ਆ ਤੇ ਸ਼ਬਦ ਜਦੋਂ ਆਪਣਾ ਕਰਨਾ ਆ। ਇਕਤਾਲੀਵੇਂ ਦਿਨ ਤੁਸੀਂ ਪੀਰ ਸੁਲੇਮਾਨ ਦੇ ਨਾਂ ਦੇ ਚਾਹੇ ਤਾਂ ਬੇਸਣ ਚਾਹੇ ਦੋ ਲੱਡੂ ਰੱਖ ਲਿਓ, ਭੈਰੋਂ ਸਰਕਾਰ ਦੇ ਨਾਂ ਦੇ ਦੋ ਲੱਡੂ ਰੱਖ ਲਿਓ। ਜੇ ਤੁਸੀਂ ਸ਼ਰਾਬ ਵੀ ਕੋਲ ਰੱਖ ਲਈ ਤਾਂ ਜਿੱਥੇ ਭੈਰੋਂ ਦਾ ਦਰਬਾਰ ਹੋਵੇ ਉੱਥੇ ਜਾ ਕੇ ਭੈਰੋਂ ਦੇ ਬਾਬੇ ਦੇ ਜਾ ਕੇ ਸ਼ਰਾਬ ਜੋ ਵੀ ਤੁਹਾਡੀ ਅਧੂਆ ਅਧੀਆ ਪਾਈ ਆ, ਜੋ ਵੀ ਬੋਤਲ ਹੋਈ, ਜਿੰਨੀ ਕੁ ਆਪਣੀ ਹਿੰਮਤ ਆ ਤੁਸੀਂ ਉੱਥੇ ਚੜ੍ਹਾ ਦੇਣੀ ਆ। ਜੋ ਉੱਥੇ ਦਾ ਭਗਤ ਹੋਵੇ, ਕੋਈ ਵਜ਼ੀਰ ਹੋਵੇ, ਉਸ ਨੂੰ ਆਪਣੇ ਵੱਲੋਂ ਜਿੰਨੀ ਕੁ ਤੁਹਾਡੇ ਤੋਂ ਹਿੰਮਤ ਹੋਵੇ, ਦਸ, ਗਿਆਰਾਂ, ਇੱਕੀ, ਪੰਜਾਹ, ਸੌ, ਇੱਕ ਜੋ ਵੀ ਦਕਸ਼ਣਾ ਦੇ ਕੇ ਅਰਦਾਸ ਕਰਾਉਣੀ ਆ ਕਿ ਬਾਬਾ ਜੀ ਸਾਡੀ ਚੜ੍ਹਦੀ ਕਲਾ ਦੀ ਅਰਦਾਸ ਕਰ ਦਿਓ।
ਜੇ ਮੰਦਰ 'ਚ ਸ਼ਰਾਬ ਲੈ ਕੇ ਜਾਣੀ ਤਾਂ ਨਾਲ ਪਕੌੜੇ ਲੈ ਜਾਣੇ ਆ। ਜੇ ਦਰਿਆ ਦੇ ਕੰਢੇ ਤੁਸੀਂ ਚੱਲਦੇ ਪਾਣੀ ਦੇ ਕੰਢੇ ਇਹ ਕਰੋਗੇ ਤਾਂ ਦੋ ਲੱਡੂ ਰੱਖ ਕੇ ਆ ਜਾਣਾ ਆ। ਪੀਰ ਸੁਲੇਮਾਨ ਦੇ ਨਾਂ ਦੇ ਵੀ ਰੱਖ ਦੇਣੇ ਵੇ, ਸਰਕਾਰ ਮਿਹਰ ਕਰਿਓ, ਤੇ ਭੈਰੋਂ ਬਾਬੇ ਦੇ ਵੀ ਨਾਂ ਦੇ ਰੱਖ ਦੇਣੇ ਆ। ਤੇ ਬੋਤਲ ਤੁਸੀਂ ਰੱਖਣੀ ਤਾਂ ਸ਼ਰਾਬ ਦੀ ਉੱਥੇ ਵੀ ਰੱਖ ਸਕਦੇ ਆ, ਢੱਕਣ ਖੋਲ੍ਹ ਕੇ ਰੱਖ ਆਣੀ ਆ। ਉਸ ਤੋਂ ਬਾਅਦ ਤੁਸੀਂ ਇੱਕ ਮਾਲਾ ਰੋਜ਼ ਕਰੀ ਜਾਣੀ ਆ, ਇੱਕ ਤੋਂ ਵੱਧ ਕਰ ਲੂੰਗੇ ਤਾਂ ਵੀ ਠੀਕ ਆ, ਬਹੁਤ ਵਧੀਆ ਗੱਲ ਆ, ਨਹੀਂ ਤਾਂ ਘੱਟ ਤੋਂ ਘੱਟ ਇੱਕ ਮਾਲਾ ਜ਼ਰੂਰ ਕਰਨੀ ਆ। ਚਾਲੀ ਇਕਤਾਲੀ ਦਿਨ ਤੁਸੀਂ ਇਹ ਜਾਪ ਕਰਕੇ ਇਕਤਾਲੀ ਦਿਨ, ਉਸ ਤੋਂ ਬਾਅਦ ਤੁਸੀਂ ਇਹਦਾ ਲਾਭ ਦੇਖਿਓ, ਲੋਕਾਂ ਦਾ ਭਲਾ ਕਰ ਸਕਦੇ ਆ। ਲਓ ਤੁਸੀਂ ਹੁਣ ਧਿਆਨ ਨਾਲ ਸ਼ਬਦ ਸੁਣਨਾ ਆ, ਛੋਟਾ ਜਿਹਾ ਕਲਾਮ ਆ, ਧਿਆਨ ਦਿਓ। ਭੈਰੋਂ ਬਾਬੇ ਕੇ ਹਾਥ ਮੇਂ ਕੌਣ ਕੌਣ ਕੋ ਬਾਂਧੂੰ, ਭੂਤ ਕੋ ਬਾਂਧੂੰ, ਪ੍ਰੇਤ ਕੋ ਬਾਂਧੂੰ, ਜਿੰਨ ਖਬੀਸ ਮੜੀ ਮਸਾਣੀ ਕੋ ਬਾਂਧੂੰ, ਜਗ ਦੇ ਮਸਾਨ ਕੋ ਬਾਂਧੂੰ, ਸ਼ੈਤਾਨ ਕੋ ਬਾਂਧੂੰ। ਇਤਨਾ ਕਾਮ ਕੌਣ ਕਰੇ, ਭੈਰੋਂ ਬਾਬਾ ਕਰੇ। ਨਾ ਕਰੇ ਤਾਂ ਮਾਂ ਕਾ ਪੀਆ ਦੁੱਧ ਹਰਾਮ ਕਰੇ। ਦੁਹਾਈ ਪੀਰ ਸੁਲੇਮਾਨ ਦੀ। ਇੰਨਾ ਕੁ ਸ਼ਬਦ ਆ ਜੀ, ਇਹਨੂੰ ਤੁਸੀਂ ਆਪਣੀ ਜ਼ਬਾਨ ਤੇ ਚੜ੍ਹਾ ਲੈਣਾ, ਚੜ੍ਹਾ ਕੇ ਲਾਭ ਉਠਾਓ, ਸੇਵਾ ਕੱਢੋ, ਲੋਕਾਂ ਦਾ ਭਲਾ ਕਰੋ, ਲਾਲਚ ਨਹੀਂ ਕਰਨਾ, ਕਿਸੇ ਦਾ ਮਾੜਾ ਨਹੀਂ ਕਰਨਾ। ਜੇ ਫੇਰ ਵੀ ਸਮਝ ਨਹੀਂ ਲੱਗੀ, ਜੇ ਤੁਸੀਂ ਗੁਰੂ ਵਾਲੇ ਆ ਤਾਂ ਆਪਣੇ ਪੀਰੋ ਮੁਰਸ਼ਦ ਦੇ ਕੋਲੋਂ ਜ਼ਿਆਦਾ ਜਾਣਕਾਰੀ ਲੈਣੀ, ਜਾਂ ਨਹੀਂ ਗੁਰੂ ਵਾਲੇ ਤਾਂ ਕਿਸੇ ਸਿਆਣੇ ਬਜ਼ੁਰਗ ਤੋਂ ਜੋ ਪੀਰੀ ਫਕੀਰੀ ਦੇ ਰੰਗ ਵਿੱਚ ਰੰਗਿਆ ਹੋਵੇ, ਉਸ ਦੀ ਸਲਾਹ ਲੈ ਕੇ ਪਾਠ ਸ਼ੁਰੂ ਕਰ ਲੈਣਾ। ਜੇ ਫੇਰ ਵੀ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਨੰਬਰ ਤੇ ਸੰਪਰਕ ਕਰੋ। ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।